ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪਹਿਲਾ। ਹਰ ਹਰ ਜਪਹੁ ਪਿਆਰਿਆ, ਗੁਰਮਤਿ ਲੇ ਹਰ ਬੋਲ। ਮਨ ਸਚ ਕਸਵੱਟੀ ਲਾਈਐ, ਤੁਲੀਐ ਪੂਰੈ ਤੋਲ।
ਇਹ ਪਾਠ ਜਿਵੇਂ ਕੀਤਾ ਕਸਵੱਟੀ, ਵਾਵੇ ਦੇ ਉੱਤੇ ਵਜਨ ਦੇ ਕੇ ਕੱਸ ਕੇ ਹੀ ਬੋਲਿਆ ਜਾਵੇਗਾ, ਕਸਵੱਟੀ ਨਹੀਂ ਇਹਨੂੰ ਪੜ੍ਹਨਾ। ਜਿਵੇਂ ਪੜ੍ਹਿਆ ਗਿਆ ਕਸਵੱਟੀ, ਇਸੇ ਤਰ੍ਹਾਂ ਹੀ ਇਹ ਪਾਠ ਹੈ ਜੀ।
ਮਨ ਸਚ ਕਸਵੱਟੀ ਲਾਈਐ, ਤੁਲੀਐ ਪੂਰੈ ਤੋਲ। ਕੀਮਤ ਕਿਨੈ ਨਾ ਪਾਈਐ, ਰਿਦ ਮਾਣਕ ਮੋਲ ਅਮੋਲ।
ਰੇਦ ਬੋਲਣਾ ਹੈ, ਰਿੱਧ ਨਹੀਂ ਕਹਿਣਾ, ਪੋਲਾ ਬੋਲਣਾ ਹੈ। ਰੇਦ ਮਾਣਕ ਮੂਲ ਅਮੂਲ।
ਭਾਈ ਰੇ ਹਰ ਹੀਰਾ ਗੁਰ ਮਾਹੇ, ਸਤ ਸੰਗਤ ਸਤਿਗੁਰ ਪਾਈਐ, ਅਹਨਿਸ ਸ਼ਬਦ ਸਲਾਹੇ। ਰਹਾਉ। ਸੱਚ ਵਖਰ ਧਨ ਰਾਸ ਲੈ, ਪਾਈਐ ਗੁਰ ਪਰਗਾਸ। ਜਿਉ ਅਗਨ ਮਰੈ ਜਲ ਪਾਇਐ, ਤਿਉ ਤ੍ਰਿਸ਼ਨਾ ਦਾਸਨ ਦਾਸ।
ਜੀ ਆਮ ਸਰੂਪਾਂ ਦੇ ਵਿੱਚ ਇੱਥੇ ਪਾਠ ਜਲ ਪਾਈਐ ਛਪਿਆ ਹੈ, ਜਿਉ ਅਗਨ ਮਰੈ ਜਲ ਪਾਈਐ, ਭਾਵ ਕਿ ਈੜੀ ਨੂੰ ਬਿਹਾਰੀ ਛਪੀ ਹੋਈ ਹੁੰਦੀ ਹੈ। ਪਰ ਪੁਰਾਤਨ ਜਿਹੜਾ ਸ਼ੁੱਧ ਪਾਠ ਹੈ ਉਹ ਪਾਇਆ ਹੈ, ਈੜੀ ਨੂੰ ਸਿਹਾਰੀ ਦੇ ਨਾਲ, ਜਿਵੇਂ ਪਾਠੀ ਸਿੰਘ ਜੀ ਨੇ ਉਚਾਰਨ ਕੀਤਾ ਹੈ, ਇਹ ਯਾਦ ਰੱਖਣਾ, ਕਿਉਂਕਿ ਜੇ ਕੋਈ ਹੋਰ ਭਾਗ ਛਪੇ ਹੋਏ ਆਪ ਜੀ ਪਾਸ ਆਉਣ, ਹੋ ਸਕਦਾ ਹੈ ਉਹਨਾਂ ਵਿੱਚ ਪਾਈਐ ਪਾਠ ਹੀ ਛਪਿਆ ਹੋਵੇ, ਪਰ ਸ਼ੁੱਧ ਪਾਠ ਪਾਇਆ ਹੈ ਈੜੀ ਨੂੰ ਸਿਹਾਰੀ ਦੇ ਨਾਲ, ਇਹ ਸ਼ੁੱਧ ਪਾਠ ਹੈ। ਜਿਉ ਅਗਨ ਮਰੈ ਜਲ ਪਾਇਐ, ਤਿਉ ਤ੍ਰਿਸ਼ਨਾ ਦਾਸਨ ਦਾਸ।
ਜਮ ਜੰਧਾਰ ਨ ਲੱਗਈ, ਇਉ ਭਉਜਲ ਤਰੈ ਤਰਾਸ। ਗੁਰਮੁਖ ਕੂੜ ਨ ਭਾਵਈ, ਸੱਚ ਰਤੇ ਸੱਚ ਭਾਏ। ਸਾਕਤ ਸੱਚ ਨ ਭਾਵਈ, ਕੂੜੈ ਕੂੜੀ ਪਾਏ।
ਉਚਾਰਨ ਵੱਲੇ ਖਿਆਲ ਕਰਨਾ, ਸਿੰਘ ਜੀ ਨੇ ਪਾਠ ਕੀਤਾ ਪਾਏ, ਬਿਲਕੁਲ ਸਹੀ ਪਾਠ, ਕਿਉਂਕਿ ਪੱਪੇ ਦੇ ਕੰਨੇ ਉੱਪਰ ਬਿੰਦੀ ਹੈ, ਈੜੀ ਨੂੰ ਸਿਹਾਰੀ ਹੈ, ਬਿੰਦੀ ਨਹੀਂ। ਜੇ ਉੱਥੇ ਵੀ ਬਿੰਦੀ ਹੋਏ ਤਾਂ ਪਾਏ ਬਣ ਜਾਂਦਾ, ਜੇ ਕਿਤੇ ਵੀ ਬਿੰਦੀ ਨਾ ਹੁੰਦੀ ਤਾਂ ਪਾਏ ਹੁੰਦਾ। ਪੱਪੇ ਦੇ ਕੰਨੇ ਨੂੰ ਬਿੰਦੀ ਲੱਗੀ ਹੈ, ਈੜੀ ਸਿਹਾਰੀ ਹੈ, ਬਿੰਦੀ ਨਹੀਂ, ਇਉਂ ਪਾਏ, ਇਉਂ ਪਾਠ ਸ਼ੁੱਧ ਹੋਵੇਗਾ।
ਸੱਚ ਰਤੇ ਗੁਰ ਮੇਲਿਐ, ਸੱਚੇ ਸੱਚ ਸਮਾਏ। ਮਨ ਮਹਿ ਮਾਣਕ ਲਾਲ ਨਾਮ, ਰਤਨ ਪਦਾਰਥ ਹੀਰ। ਸੱਚ ਵਖਰ ਧਨ ਨਾਮ ਹੈ, ਘਾਟ ਘਾਟ ਗਹਿਰ ਗੰਭੀਰ। ਨਾਨਕ ਗੁਰਮੁਖ ਪਾਈਐ, ਦਇਆ ਕਰੇ ਹਰ ਹੀਰ।